ਹਾਂਜੀ ਦੋਸਤੋ, ਘਰ ਦੇ ਵਿੱਚ ਬੱਚੇ ਦਾ ਜਨਮ ਦਿਨ ਹੈ, ਲੋਹੜੀ ਦਾ ਸਮਾਗਮ ਹੈ, ਬਰਥਡੇ ਪਾਰਟੀ ਹੈ, ਐਨੀਵਰਸਰੀ ਹੈ, ਇਸ ਦੇ ਨਾਲ ਨਾਲ ਹਲਦੀ ਦਾ ਪ੍ਰੋਗਰਾਮ ਹੈ, ਰਿੰਗ ਸੈਰੇਮਨੀ ਹੈ ਜਾਂ ਵਿਆਹ ਸ਼ਾਦੀ ਦੇ ਨਾਲ ਨਾਲ ਘਰ ਦੇ ਵਿੱਚ ਕੋਈ ਵੀ ਖੁਸ਼ੀ ਦਾ ਸਮਾਗਮ ਹੈ। ਮਹਿੰਗੇ ਹੋਟਲ ਰੈਸਟੋਰੈਂਟ ਦੇ ਖਰਚੇ ਤੋਂ ਤੰਗ ਆ ਚੁੱਕੇ ਹੋ ਅਤੇ ਤੁਹਾਨੂੰ ਉੱਥੇ ਗੈਦਰਿੰਗ ਵੀ ਸੌ ਦੋ ਸੌ ਦੀ ਕਰਨੀ ਪੈਂਦੀ ਹੈ, ਪਰ ਤੁਸੀਂ ਚਾਹੁੰਦੇ ਹੋ ਕੋਈ ਇਹੋ ਜਿਹੀ ਲੋਕੇਸ਼ਨ ਜਿੱਥੇ ਖੁੱਲ੍ਹੀ ਡੁੱਲੀ ਪਾਰਕਿੰਗ ਹੋਵੇ, ਸ਼ਹਿਰ ਦੇ ਵਿੱਚ ਹੋਵੇ, ਵਧੀਆ ਇੱਕ ਫੁੱਲ ਏਸੀ ਹਾਲ ਹੋਵੇ, ਇਸ ਦੇ ਨਾਲ ਨਾਲ ਹੈ ਜਿਹੜਾ ਤੁਹਾਨੂੰ ਓਪਨ ਦੇ ਵਿੱਚ ਵੀ ਏਰੀਆ ਤੇ ਹਰਿਆ ਭਰਿਆ ਜਿਹੜਾ ਹੈਗਾ ਲੋਨ ਮਿਲ ਸਕੇ, ਜਿੱਥੇ ਤੁਸੀਂ ਫੰਕਸ਼ਨ ਕਰ ਸਕਦੇ ਹੋ। ਇਸ ਦੇ ਨਾਲ ਨਾਲ ਤੁਸੀਂ ਚਾਹੁੰਦੇ ਹੋ ਕਿ ਉੱਥੇ ਤੁਹਾਡੇ ਮਹਿਮਾਨਾਂ ਦੇ ਤਿਆਰ ਹੋਣ ਦੇ ਲਈ ਵਧੀਆ ਕਮਰੇ ਵੀ ਹੋਣ, ਜਿੱਥੇ ਤੁਹਾਨੂੰ ਫੁੱਲ ਏਸੀ ਕਮਰੇ ਦੀ ਫੈਸਿਲਿਟੀ ਵੀ ਚਾਹੀਦੀ ਹੈ, ਅਤੇ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਰਾਇਲ ਲੋਕੇਸ਼ਨ ਮਿਲੇ, ਤਾਂ ਅੱਜ ਤੁਹਾਡੇ ਅਸੀਂ ਲੈ ਕੇ ਪਹੁੰਚੇ ਇੱਕ ਇਹੋ ਜਿਹੀ ਲੋਕੇਸ਼ਨ ਜਿੱਥੇ ਤੁਸੀਂ ਸੌ ਤੋਂ ਲੈ ਕੇ ਸੱਤ ਸੌ ਤੱਕ ਦੇ ਮਹਿਮਾਨਾਂ ਦੀ ਗੈਦਰਿੰਗ ਕਰ ਸਕਦੇ ਹੋ, ਫੁੱਲ ਏਸੀ ਹਾਲ ਦੇ ਵਿੱਚ ਆਪਣਾ ਫੰਕਸ਼ਨ ਕਰ ਸਕਦੇ ਹੋ, ਕਿਸੇ ਪ੍ਰਕਾਰ ਦੀ ਪਾਰਕਿੰਗ ਦੀ ਦਿੱਕਤ ਨਹੀਂ ਹੋਵੇਗੀ। ਤੁਹਾਡੇ ਮਹਿਮਾਨਾਂ ਦੇ ਲਈ ਫੁੱਲ ਏਸੀ ਕਮਰੇ ਨੇ ਜਿਹੜੇ ਉਹ ਤਿਆਰ ਹੋਣ ਦੇ ਲਈ ਹੋਣਗੇ। ਇਸ ਦੇ ਨਾਲ ਨਾਲ ਖਰਚਾ ਵੀ ਬਿਲਕੁਲ ਹੈ ਜਿਹੜਾ ਉਹ ਨਾ ਮਾਤਰ ਹੋਣ ਵਾਲਾ ਹੈ। ਤਾਂ ਹੁਣ ਤੁਸੀਂ ਚਾਹੁੰਦੇ ਹੋ ਕਿ ਇਹ ਰਾਇਲ ਲੋਕੇਸ਼ਨ ਹੈ ਜਿਹੜੀ, ਇਹ ਰਾਇਲ ਫੈਸਿਲਿਟੀ ਸਾਨੂੰ ਕਿੱਥੇ ਮਿਲਣ ਵਾਲੀ ਹੈ? ਤਾਂ ਇਹ ਤੁਹਾਨੂੰ ਸਾਰੀ ਮਿਲਣ ਵਾਲੀ ਹੈ ਬਰਨਾਲਾ ਸ਼ਹਿਰ ਦੇ ਅੰਦਰ, ਜਿਸ ਦਾ ਨਾਮ ਹੈ Royal Green Palace Resort, Dhanaula Road, Barnala, ਜਿੱਥੇ ਤੁਹਾਨੂੰ ਸੌ ਤੋਂ ਲੈ ਕੇ ਸੱਤ ਸੌ ਮਹਿਮਾਨਾਂ ਤੱਕ ਦਾ ਅਰੇਂਜਮੈਂਟ ਹੈ ਜਿਹੜਾ ਉਹ ਕੀਤਾ ਜਾਵੇਗਾ। ਅਤੇ ਅੱਜ ਦੀ ਭੱਜ ਦੌੜ ਦੀ ਜ਼ਿੰਦਗੀ 'ਚ ਤੁਹਾਡੇ ਕੋਲ ਸ਼ਾਦੀ ਦੇ ਸਮਾਗਮ 'ਚ ਜਾਂ ਖੁਸ਼ੀਆਂ ਦੇ ਸਮਾਗਮ 'ਚ ਤਿਆਰੀਆਂ ਕਰਨ ਦੇ ਲਈ ਸਮਾਂ ਨਹੀਂ, ਜਾਂ ਤੁਹਾਡੇ ਕੋਲ ਉਸ ਮੁਤਾਬਕ ਪਰਿਵਾਰ ਨਹੀਂ ਹੈਗਾ, ਤਾਂ ਪੈਲਸ ਤੁਹਾਨੂੰ ਇਸ ਤਰ੍ਹਾਂ ਦੀ ਸਹੂਲਤ ਵੀ ਦੇ ਰਿਹਾ ਕਿ ਤੁਸੀਂ ਸਿਰਫ ਘਰੋਂ ਤਿਆਰ ਹੋ ਕੇ ਆਉਣਾ, ਜਿੱਥੇ ਤੁਹਾਨੂੰ ਪੈਲਸ ਦੇ ਵਿੱਚ ਖਾਣ ਪੀਣ ਤੋਂ ਲੈ ਕੇ ਰਾਸ਼ਨ ਦਾ ਸਮਾਨ ਹੋਵੇ ਜਾਂ ਹੋਰ ਜਿੰਨੀ ਵੀ ਫੈਸਿਲਿਟੀ ਹੈ ਉਹ ਸਾਰੀ ਦਿੱਤੀ ਜਾ ਰਹੀ ਹੈ। ਇਸ ਦੇ ਨਾਲ ਨਾਲ ਜੇਕਰ ਤੁਹਾਡੇ ਵਿਆਹ ਦਾ ਸਮਾਗਮ ਹੈ, ਤੁਸੀਂ ਚਾਹੁੰਦੇ ਹੋ ਕਿ ਇੱਥੇ ਤੁਹਾਨੂੰ ਪੰਡਿਤ ਜੀ ਚਾਹੀਦੇ ਨੇ ਜੋ ਤੁਹਾਡੀਆਂ ਰਸਮਾਂ ਪੂਰੀਆਂ ਕਰਵਾ ਸਕਣ, ਤਾਂ ਤੁਹਾਨੂੰ ਇਹ ਫੈਸਿਲਿਟੀ ਵੀ ਹੈ ਜਿਹੜੀ ਇੱਥੇ ਦਿੱਤੀ ਜਾ ਰਹੀ ਹੈ। ਤਾਂ ਅੱਜ ਹੀ ਪਹੁੰਚੋ, ਟੀਵੀ ਸਕਰੀਨ ਦੇ ਉੱਤੇ ਨੰਬਰ ਅਤੇ ਪਤਾ ਚੱਲ ਰਿਹਾ ਹੈ, Royal Green Palace Resort, Dhanaula Road, Barnala.